ਪਰ ਮੈਂ ਗੱਲ ਕਹਿਣੀ ਚਾਹੁੰਦਾ ਜੇ ਅੱਜ ਵੀ ਅਸੀਂ ਨਾਏ ਉੱਠੇ ਸਾਡੀ ਜਿਹੜੀ ਸਥਿਤੀ ਹੈ ਭੂਗੋਲਕੋ ਬਦਲੀ ਜਾ ਚੁੱਕੀ ਹੈ ਡੈਮੋਗ੍ਰਾਫੀ ਬਦਲ ਰਹੀ ਹੈ ਸਾਡੀ ਅਗਲੀ ਗੱਲ ਜੇ ਅੱਜ ਅਸੀਂ ਇਹ ਆਵਾਜ਼ ਜੇ ਰਾਜਸਥਾਨ ਦਾ ਕਾਨੂੰਨ ਹੈ ਹਿਮਾਚਲ ਦਾ ਕਾਨੂੰਨ ਹੈ ਉਤਰਾਖੰਡ ਦਾ ਕਾਨੂੰਨ ਹੈ ਬਾਕੀ ਸੂਬਿਆਂ ਦੇ ਕਾਨੂੰਨ ਹੈ ਵੀ ਉੱਥੇ ਜ਼ਮੀਨ ਨਹੀਂ ਲੈ ਸਕਦੇ ਉੱਥੇ ਵੋਟ ਨਹੀਂ ਬਣਾ ਸਕਦੇ ਉੱਥੇ ਨੌਕਰੀ ਨਹੀਂ ਲੈ ਸਕਦੇ ਤੇ ਪੰਜਾਬ ਚ ਕਿਉਂ ਨਹੀਂ ਬਣ ਰਿਹਾ ਪੰਜਾਬ ਨੂੰ ਬਸਤੀ ਬਣਾਤਾ ਸ਼ਾਮਲਾਟ ਬਣਾਦਾ ਜਿਹੜਾ ਮਰਜ਼ੀ ਆ ਕੇ ਇੱਥੇ ਜ਼ਮੀਨਾਂ ਲੈ ਰਿਹਾ ਨੌਕਰੀਆਂ ਲੈ ਰਿਹਾ ਪਰ ਮੌਸਮ ਵਿਭਾਗ ਵੱਲੋਂ ਇਸ ਅਦਿੱਤਾ ਸੀਗਾ ਵੀ ਅੱਜ ਕਿੰਮੀ ਮੌਤ ਪੈਣੇ ਆ ਉਹਦੇ باوجود ਇਹਨਾਂ ਪਾਣੀ ਇਕੱਠਾ ਕੀਤਾ ਕਿਉਂ ਗਿਆ ਸਵਾਲ ਤਾਂ ਇਹ ਬਣਦਾ ਤੇ ਇਸ ਕਰਕੇ ਅੱਜ ਇਹ ਆਵਾਜ਼ ਵੱਡੇ ਪੱਧਰ ਤੇ ਪੰਜਾਬ ਦੇ ਵਿੱਚੋਂ ਦੇਖੋ ਨਹੀਂ ਫਿਰ ਅਸੀਂ ਲੰਗਰ ਲਾਉਂਦੇ ਰਹਿ ਜਾਾਂਗੇ ਇਕੱਲੇ ਤੇ ਸਾਡਾ ਸਾਰਾ ਕੁਝ ਹੀ ਰੁੱਟਿਆ ਜਾਣਾ ਦੂਜੀ ਥੋੜੇ ਨਾਲ ਮੈਂ ਇਸ ਇੱਕ ਘਟਨਾ ਹੋਰ ਸਾਂਝੀ ਕਰਨਾ ਚਾਹੁੰਦਾ ਜਿਹੜੀ ਕੱਲ ਹੁਸ਼ਿਆਰਪੁਰ ਚ ਵਾਪਰੀ ਆ ਬਸ ਜੀ ਬਿਲਕੁਲ ਇੱਕ 5 ਸਾਲ ਦਾ ਬੱਚਾ ਐਡੀ ਦਰਿੰਦਗੀ ਤੇ ਐਡੀ ਬੇਰਹਿਮੀ ਨਾਲ ਮੈਨੂੰ ਲੱਗਦਾ ਜਹੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਵੱਲੋਂ ਬਹੁਤ ਸੋਹਣਾ ਪ੍ਰਾਲਾ ਕੀਤਾ ਗਿਆ ਕਿ ਉਹਨਾਂ ਨੇ ਇਹ ਸਾਰੀਆਂ ਸੰਸਥਾਵਾਂ ਐਨਜੀਓ ਨੂੰ ਇਕੱਠੇ ਕੀਤਾ ਕਿ ਇਹਨੂੰ ਇੱਕ ਤਰਤੀਬ ਦਿੱਤੀ ਜਾਵੇ ਜੇ ਆਪਾਂ ਹਰ ਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਹਾਂ ਜਿੰਨੀਆਂ ਵੀ ਸੰਸਥਾਵਾਂ ਐਨਜੀਓ ਵੱਖ-ਵੱਖ ਹੋਰ ਸਾਰੇ ਕੰਮ ਕਰ ਰਹੇ ਆ ਬੰਦੇ ਤਾਂ ਬਹੁਤ ਵਧੀਆ ਪਰਾਲਾ ਤੇ ਮੈਂ ਇੱਕ ਗੱਲ ਜਿਹੜੀ ਐਸੇ ਤੇ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਮੈਂ ਜਿਹਦਰ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਅੱਜ ਸਾਨੂੰ ਪੰਜਾਬ ਦੇ ਵਿੱਚੋਂ ਆਵਾਜ਼ ਚੱਕਣ ਦੀ ਲੋੜ ਆ ਕਿ ਜਿਹੜੇ ਹੜ੍ਹ ਆਏ ਨੇ ਆਏ ਕਿਉਂ ਤੇ ਮੈਨ ਮੇਡ ਹੜ੍ਹ ਇਹ ਸ਼ਾਜਸ਼ੀ ਹੜ੍ਹ ਨੇ ਏ ਬੀਬੀਐਮਪੀ ਦਾ ਕੰਟਰੋਲ ਪੰਜਾਬ ਕੋਲ ਨਹੀਂ ਹੈਗਾ ਡੈਮਾਂ ਦਾ ਕੰਟਰੋਲ ਹੈਡ ਵਰਕਸ ਦਾ ਕੰਟਰੋਲ ਦਰਿਆਵਾਂ ਦਾ ਪਾਣੀ ਕਿਹਨੂੰ ਦੇਣਾ ਕਿੰਨਾ ਦੇਣਾ ਇਹਦਾ ਪੰਜਾਬ ਕੋਲ ਹੈ ਹੀ ਨਹੀਂ ਹੁਣ ਇਹ ਆਪਾਂ ਕਹਿੰਦੇ ਨਹੀਂ ਅੱਜ ਹਰ ਪੀੜਤਾ ਨੂੰ ਬਚਾ ਲਗੇ ਮਗਰੋਂ ਗੱਲ ਕਰਾਂਗੇ ਤਾਂ ਮੈਂ ਇੱਕੋ ਗੱਲ ਕਹਿਣਾ ਜਦੋਂ ਅੱਗ ਲੱਗਦੀ ਆ ਪਾਣੀ ਲੋੜ ਉਦੋਂ ਪੈਂਦੀ ਆ ਅੱਜ ਪਾਣੀ ਸਾਨੂੰ ਮਾਰ ਰਿਹਾ ਤੇ ਅੱਜ ਸਾਨੂੰ ਲੋੜ ਆ ਕਿ ਇਹ ਪੰਜਾਬ ਦੇ ਵਿੱਚੋਂ ਬੜੇ ਵੱਡੇ ਪੱਧਰ ਤੇ ਆਵਾਜ਼ ਉਠਣੀ ਚਾਹੀਦੀ ਆ ਵੀ ਜਿਹੜੇ ਪੰਜਾਬ ਪੁਨਰਗਠਨ ਐਕਟ ਦੇ ਵਿੱਚ ਕੋਲ 78 79 80 ਪਾਏ ਗਏ ਉਹਨੂੰ ਰੱਦ ਕਰਨ ਦੇ ਲਈ ਕੀ ਵਿਧਾਨ ਸਭਾ ਚ ਮਤੇ ਪੈਣਗੇ ਕੀ ਲੋਕਾਂ ਦੀ ਆਵਾਜ਼ ਬਣੂਗੀ ਕੀ ਡੈਮ ਸੇਫਟੀ ਐਕਟ ਨੂੰ ਰੱਦ ਕਰਨ ਲਈ ਲੋਕ ਆਵਾਜ਼ ਠਾਉਣਗੇ ਸਾਰਾ ਕੰਟਰੋਲ ਸੈਂਟਰ ਕੋਲੇ ਆ ਸਾਨੂੰ ਪਤਾ ਹੀ ਨਹੀਂ ਪਾਣੀ ਕਿੱਥੋਂ ਕਿੰਨਾ ਆ ਰਿਹਾ ਹੈ ਕਿੰਨਾ ਛੱਡਿਆ ਜਾ ਰਿਹਾ ਹੈ ਹਾਲਾਂਕਿ ਇਸ ਵਾਰ ਮੌਸਮ ਵਿਭਾਗ ਵੱਲੋਂ ਇਸ ਅਦੇਤਾ ਸੀ ਕਿ ਅੱਜ ਕਿਮੀ ਮੌਤ ਪੈਣੇ ਆ ਉਹਦੇ باوجود ਇੰਨਾ ਪਾਣੀ ਇਕੱਠਾ ਕੀਤਾ ਕਿਉਂ ਗਿਆ ਸਵਾਲ ਤਾਂ ਇਹ ਬਣਦਾ ਤੇ ਇਸ ਕਰਕੇ ਅੱਜ ਇਹ ਆਵਾਜ਼ ਵੱਡੇ ਪੱਧਰ ਤੇ ਪੰਜਾਬ ਦੇ ਵਿੱਚੋਂ ਦੇਖੋ ਨਹੀਂ ਫਿਰ ਅਸੀਂ ਲੰਗਰ ਲਾਉਂਦੇ ਰਹਿ ਜਾਾਂਗੇ ਇਕੱਲੇ ਤੇ ਸਾਡਾ ਸਾਰਾ ਕੁਝ ਹੀ ਰੁੱਟਿਆ ਜਾਣਾ ਦੂਜੀ ਥੋੜੇ ਨਾਲ ਮੈਂ ਇਸ ਇੱਕ ਘਟਨਾ ਹੋਰ ਸਾਂਝੀ ਕਰਨਾ ਚਾਹੁੰਦਾ ਜਿਹੜੀ ਕੱਲ ਹਸ਼ਾਰਪੁਰ ਚ ਵਾਪਰੀ ਆ ਪਾਸ ਜੀ ਬਿਲਕੁਲ ਇੱਕ 5 ਸਾਲ ਦਾ ਬੱਚਾ ਐਡੀ ਦਰਿੰਦਗੀ ਤੇ ਐਡੀ ਬੇਰਹਿਮੀ ਨਾਲ ਮੈਨੂੰ ਲੱਗਦਾ ਵੀ ਰਾਖਸ਼ਾਂ ਦੀ ਵੀ ਰੂਹ ਕੰਬ ਜੇ ਜਦੋਂ ਮੈਂ ਉਸ ਘਟਨਾ ਬਾਰੇ ਉਹ ਇਲਾਕੇ ਦੇ ਹਸ਼ਾਰਪੁਰ ਦੇ ਲੋਕਾਂ ਤੋਂ ਸੁਣਿਆ ਕਿ ਇੱਕ ਪ੍ਰਵਾਸੀ ਵੱਲੋਂ 5 ਸਾਲ ਦਾ ਬੱਚਾ ਚੱਕ ਕੇ ਲਿਜਾ ਕੇ ਪਹਿਲਾਂ ਉਹਦੇ ਗੁਪਤੰਗ ਦੇ ਵਿੱਚ ਉਹਨੇ ਡੰਡਾ ਦਿੱਤਾ ਫੇਰ ਉਹਨੇ ਉਸ ਨਾਲ ਜਿੰਨਾ ਕੁ ਕਰਮ ਕਰਨਾ ਸੀ ਉਹ ਕੀਤਾ ਫੇਰ ਡੰਡਾ ਦਿੱਤਾ ਫਿਰ ਸਿਰ 'ਚ ਉਹਦੇ ਕੋਈ ਮਤਲਬ ਕੇ ਉਹਨੇ ਇੱਟ ਮਾਰੀ ਬੱਚੇ ਦੇ ਤੇ ਦੇਖੋ ਜਦੋਂ ਉਹ ਬੱਚੇ ਦੀ ਡੈੱਡ ਬੋਡੀ ਮਿਲੀ ਆ ਉਹਦੀ ਲਾਸ਼ ਮਿਲੀ ਆ ਉਹਦੀ ਜਿਹੜੀ ਜੀਵ ਸੀ ਉਹ ਦੰਦਾਂ ਨਾਲ ਐਂ ਵੱਢਤੀ ਜਵਾਕ ਨਹੀਂ ਕਿੰਨਾ ਦਰਦਲੇ ਨਾਲ ਯਾਰ ਬੰਦਾ ਚੀਕਿਆ ਹੋਊਗਾ ਉਹ ਬੱਚਾ ਚੀਕਿਆ ਹੋਊਗਾ ਤੇ ਕਿਹਨੂੰ ਕਿਹਨੂੰ ਉਸ ਬੱਚੇ ਨੂੰ ਉਸ ਵੇਲੇ ਯਾਦ ਪੁੱਤਾ ਹੋਣਾ ਤੋ ਕ੍ਰਿਮੀਨਲ ਮਾਈਂਡ ਬੰਦੇ ਜਿਹਨੂੰ 7 ਸਾਲ ਪਹਿਲਾਂ ਯੂਪੀ ਦੇ ਵਿੱਚ ਕੈਦ ਹੋਈ ਇਹੋ ਜੇ ਕੇਸ ਦੇ ਵਿੱਚ ਉਹ ਬੰਦੇ ਇੱਥੇ ਆ ਕੇ ਰਹਿ ਰਹੇ ਨੇ ਕਿ ਇੱਥੇ ਕ੍ਰਾਈਮ ਆਪਾਂ ਪਹਿਲਾਂ ਕੁੰਬੜਾਂ ਦੇ ਵਿੱਚ ਦੇਖਿਆ ਮਹਾਲੀ ਦੇ ਵਿੱਚ ਜੀ ਦੋ ਨੌਜਵਾਨ ਮਾਰੇ ਗਏ ਫਿਰ ਰੋਪੜ ਦੇ ਵਿੱਚ ਇੱਕ ਨੌਜਵਾਨ ਮਾਰਿਆ ਗਿਆ ਹੁਣ ਇੱਕ ਬੱਚਾ ਇੱਕ 35 ਸਾਲ ਦਾ ਪ੍ਰਵਾਸੀ ਇੱਕ 6 ਸਾਲ ਦੀ ਬੱਚੀ ਨੂੰ ਚੱਕ ਕੇ ਕਮਾੜ ਚ ਲੈ ਜਾਂਦਾ ਉਹ ਵੀ ਪ੍ਰਵਾਸੀ ਦੀ ਬੱਚੀ ਹੁੰਦੀ ਹੈ ਬੱਚਿਆਂ ਸਾਡੀਆਂ ਸਾਰੀਆਂ ਅਸੀਂ ਕੋਈ ਮਨੁੱਖਤਾ ਦੇ ਖਿਲਾਫ ਨਹੀਂ ਹੈ ਸਰਬ ਸਾਂਝੀ ਆਵਾਜ਼ਤਾ ਦੀ ਗੱਲ ਸਾਡੇ ਗੁਰੂਆਂ ਦਾ ਸੁਨੇਹਾ ਸੰਦੇਸ਼ ਹੈ ਸਿਧਾਂਤ ਹੈ ਪਰ ਮੈਂ ਗੱਲ ਕਹਿਣੀ ਚਾਹੁੰਦਾ ਜੇ ਅੱਜ ਵੀ ਅਸੀਂ ਨਾਏ ਉੱਥੇ ਸਾਡੀ ਜਿਹੜੀ ਸਥਿਤੀ ਹੈ ਭੂਗੋਲਕੋ ਬਦਲੀ ਜਾ ਚੁੱਕੀ ਹੈ ਡੈਮੋਗ੍ਰਾਫੀ ਬਦਲ ਰਹੀ ਹੈ ਸਾਡੀ ਅਗਲੀ ਗੱਲ ਜੇ ਅੱਜ ਅਸੀਂ ਇਹ ਆਵਾਜ਼ ਜੇ ਰਾਜਸਥਾਨ ਦਾ ਕਾਨੂੰਨ ਹੈ ਹਿਮਾਚਲ ਦਾ ਕਾਨੂੰਨ ਹੈ ਉਤਰਾਖੰਡ ਦਾ ਕਾਨੂੰਨ ਹੈ ਬਾਕੀ ਸੂਬਿਆਂ ਦੇ ਕਾਨੂੰਨ ਹੈ ਵੀ ਉੱਥੇ ਜ਼ਮੀਨ ਨਹੀਂ ਲੈ ਸਕਦੇ ਉੱਥੇ ਵੋਟ ਨਹੀਂ ਬਣਾ ਸਕਦੇ ਉੱਥੇ ਨੌਕਰੀ ਨਹੀਂ ਲੈ ਸਕਦੇ ਤੇ ਪੰਜਾਬ ਕਿਉਂ ਨਹੀਂ ਬਣ ਰਿਹਾ ਪੰਜਾਬ ਨੂੰ ਬਸਤੀ ਬਣਾਤਾ ਸ਼ਾਮਲਾਟ ਬਣਾ ਰਾ ਜਿਹੜਾ ਮਰਜ਼ੀ ਆ ਕੇ ਇੱਥੇ ਜ਼ਮੀਨਾਂ ਲੈ ਰਿਹਾ ਨੌਕਰੀਆਂ ਲੈ ਰਿਹਾ ਵੋਟਾਂ ਤਾਂ ਨਜ਼ਰ ਬਣ ਰਹੀਆਂ ਨੇ ਅਸੀਂ ਕਹਿੰਦੇ ਆ ਇਹ ਕਾਨੂੰਨ ਜਿਹੜੀ ਫੈਡਰਲ ਢਾਂਚੇ ਦੀ ਗੱਲ ਹੈ ਜਿਹੜੇ ਰਾਜਾਂ ਦੇ ਹੱਕਾਂ ਦੀ ਗੱਲ ਹੈ ਅਧਿਕਾਰਾਂ ਦੀ ਗੱਲ ਹੈ ਉਹਦੀ ਆਵਾਜ਼ ਅੱਜ ਅਕਾਲ ਤੱਕ ਸਭ ਤੋਂ ਉੱਠਣੀ ਚਾਹੀਦੀ ਹੈ ਕਿਉਂਕਿ ਸਿਆਸਤਦਾਨਾਂ ਨੇ ਤਾਂ ਵੋਟਾਂ ਦੇਖਣੀਆਂ ਜਿੱਧਰ ਵੋਟਾਂ ਵੱਧ ਹੈ ਉਹਨਾਂ ਨੂੰ ਚੱਕ ਕੇ ਅੱਗੇ ਲਾ ਦੇਣਗੇ ਇਹ ਕਦੇ ਨਹੀਂ ਬੋਲਣਗੇ ਇਹਨਾਂ ਮਸਲਿਆਂ ਤੇ ਜਿੱਦੀਆਂ ਵੋਟਾਂ ਉਹਨਾਂ ਨੇ ਵੋਟਾਂ ਵਧ ਰਹੀਆਂ ਸਰਪੰਚਤਾ ਬਣ ਲੱਗ ਗਈ ਕਾਉਂਸਲਰ ਤਾਂ ਬਣ ਲੱਗ ਗਏ ਪ੍ਰਧਾਨਤਾ ਬਣ ਲੱਗੇ ਐਮਐਲਏ ਬਣ ਗਏ ਇਹ ਇੱਕ ਆਲਤਾ ਸਹਾਜਦਾਰ ਨੂੰ ਮੈਂ ਅਪੀਲ ਕਰਦਾ ਇਸ ਜਗ੍ਹਾ ਤੇ ਖੜ ਕੇ ਕਿ ਉਹ ਇਹ ਆਵਾਜ਼ ਬੁਲੰਦ ਕਰਨ ਲੋਕਾਂ ਜਾਣ ਵੀ ਇਸ ਤਰ੍ਹਾਂ ਦਾ ਕਾਨੂੰਨ ਪੰਜਾਬ ਦੇ ਵਿੱਚ ਫੌਰੀ ਬਣਾਉਣ ਦੀ ਲੋੜ ਹੈ ਨੇ ਨੁਕਸਾਨ ਬਹੁਤ ਹੋਣਾ ਮੈਂ ਲੋਕਾਂ ਨੂੰ ਵੀ ਕਹਿਣਾ ਹਿੰਸਕ ਹੋਣ ਦੀ ਲੋੜ ਨਹੀਂ ਹੈਗੀ ਸ਼ਾਂਤ ਮੈ ਤਰੀਕੇ ਨਾਲ 27 ਦੀਆਂ ਵੋਟਾਂ ਦੇ ਵਿੱਚ ਏਜੰਡਾ ਇਹਨਾਂ ਸਿਆਦਾਨਾਂ ਦੇ ਅੱਗੇ ਰੱਖੋ ਪਾਰਟੀਆਂ ਦੇ ਅੱਗੇ ਰੱਖੋ ਵੀ ਜਿਹੜਾ ਪਾਰਟੀ ਇਹ ਗੱਲ ਕਹਿੰਦੀ ਹੈ ਵੀ ਇੱਥੇ ਕਾਨੂੰਨ ਲੈ ਕੇ ਆਵਾਂਗੇ ਬਾਹਰਲਾ ਬੰਦਾ ਜ਼ਮੀਨ ਨਾਲ ਲਵੇ ਬਾਹਰਲਾ ਨੌਕਰੀ ਨਾਲ ਲਵੇ ਤੇ ਬਾਹਰਲਾ ਵੋਟ ਨਾ ਬਣਾਵੇ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਉਹਨਾਂ ਨੂੰ ਅੱਗੇ ਲੈ ਕੇ ਉਹ ਅਸੀਂ ਗਲੀਆਂ ਨਾਲੀਆਂ ਪਿੱਛੇ ਨਜ ਪਿੱਛੇ ਤੁਰੇ ਫਿਰਦੇ ਆ ਤੇ ਪੰਜਾਬ ਦਾ ਸਾਰਾ ਕੁਝ ਤਬਾਹ ਹੋ ਜਾਣਾ ਬਾਈ ਤੁਸੀਂ ਤੁਸੀਂ ਜਿਹਦੀ ਤੁਸੀਂ ਸ਼ਿਆਲਕੁਰ ਦੇ ਬੱਚੀ ਦੀ ਗੱਲ ਕੀਤੀ ਸੀਗੀ ਉਸ ਦੀ ਭੈਣ ਪੂਬਾ ਮਾਰ ਮਾਰ ਕੇ ਕ ਕਿਤੇ ਸਰਕਾਰ ਵੀ ਉਸ ਨੂੰ ਉਸ ਤਰੀਕੇ ਮਾਰੇ ਕੀ ਲੱਗਦਾ ਕਿ ਜੋ ਇਹ ਕਾਂਡ ਹੈ ਇੱਥੇ ਇੱਥੇ ਸਿੱਖਾਂ ਨੂੰ ਮਾਰਿਆ ਜਾਂਦਾ ਪਟਿਆਲੇ ਚ ਇੱਕ ਬੱਚਾ ਚੱਕਿਆ ਸੀਗਾ ਇੱਕ ਐਨ ਆਰ ਆਈ ਮੁੰਡੇ ਨੇ ਚਾਰ ਪੁਲਿਸ ਇੰਸਪੈਕਟਰਾਂ ਨੇ ਉਹਦਾ ਝੂਠਾ ਮੁਕਾਬਲਾ ਕਰਕੇ ਉਹਨੂੰ ਮਾਰਿਆ ਮੂਦਾ ਪਾਗ ਦੇ ਪਿੱਛੇ ਗੋਲੀਆਂ ਮਾਰੀਆਂ ਕਿਉਂਕਿ ਸਿੱਖ ਸੀ ਇਹਨੂੰ ਕਿਸੇ ਨੇ ਥੱਪੜ ਤੱਕ ਨਹੀਂ ਮਾਰਿਆ ਜਿਹੜੇ ਬੰਦੇ ਨੇ ਐਡੀ ਦਰਿੰਦਗੀ ਦੇ ਨਾਲ ਉਹ ਬੱਚੇ ਦਾ ਹਾਲ ਕੀਤਾ ਇਹ ਸਿੱਖਾਂ ਨਾਲ ਹੀ ਇੱਥੇ ਕਾਨੂੰਨ ਬਣਦੇ ਆ ਮਾਰਨ ਲਾਉਣ ਵਾਲੇ ਦੂਜਿਆਂ ਨਾਲ ਇੱਥੇ ਕੋਈ ਕਾਨੂੰਨ ਨਹੀਂ ਬਣਦਾ ਕੀ ਲਾਗੇ ਡਾਕੂਮੈਂਟੇਸ਼ਨ ਹੋਣੀ ਚਾਹੀਦੀ ਹੈ ਖਾਸ ਕਰਕੇ ਜੋ ਯੂਪੀ ਬਿਹਾਰੀਆ ਕਿਉਂ ਨਾ ਹੋਵੇ ਕਿਉਂ ਨਾ ਹੋਵੇ ਇੱਥੇ ਬੰਦਾ ਕ੍ਰਾਈਮ ਕਰਦਾ ਇੱਥੇ ਕ੍ਰਾਈਮ ਕਰਕੇ ਉਹਦੇ ਪਰਚਾ ਹੁੰਦਾ ਜੇਲ੍ਹ ਚ ਲਿਆ ਜਾਂਦਾ ਉਸ ਤੋਂ ਬਾਅਦ ਛੁੱਟੀ ਆਉਂਦਾ ਪੈਰੋਲ ਜੀ ਨੂੰ ਕਹਿੰਦੇ ਆਪਾਂ ਜੇਲ੍ਹ ਚ ਛੁੱਟੀ ਆਉਂਦਾ ਛੁੱਟੀ ਆਇਆ ਪਗੋੜਾ ਹੋ ਜਾਂਦਾ ਕਿੱਥੋਂ ਲੱਭ ਲੋਂਗੇ ਜਾ ਕੇ ਯੂਪੀ ਚੋਂ ਬਿਹਾਰ ਚੋਂ ਬੰਗਾਲ ਚੋਂ ਬੰਦਾ ਭਾਲ ਲੋਂਗੇ ਤਾਂ ਇਹ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਇਹਦੇ ਬਾਰੇ ਕੋਈ ਗੌਰ ਹੀ ਨਹੀਂ ਕਰ ਰਿਹਾ ਕੋਈ ਬੋਲ ਹੀ ਰਿਹਾ ਸਾਰੀ ਦੁਨੀਆ ਚੁੱਪਾ ਆਪਾਂ ਕੀ ਲੈਣਾ ਆਪਾਂ ਕੀ ਲੈਣਾ ਕੀ ਅਸੀਂ ਇਸ ਗੱਲ ਨੂੰ ਡੀਕਦੇ ਵੀ ਸਾਡੀ ਕੋਈ ਜਿਹਦੇ ਬੱਚੀ ਚਾੱਕ ਕੇ ਸਾਡਾ ਬੱਚਾ ਚਾੱਕ ਕੇ ਉਹਦੇ ਨਾਲ ਆ ਵਾਪਰਿਆ ਉਹਦੇ ਉੱਠਾਂਗੇ ਯਾਰ ਲੱਗਿਆ ਵੀਰੇ ਹਾਰੇ ਨਹੀਂ ਲੱਗਿਆ ਵੀ ਕੋਈ ਐਨਜੀਓ ਪਹੁੰਚੀ ਹੈ ਹਰ ਕੋਈ ਪੰਜਾਬੀ ਇੰਡਸਟਰੀ ਦਾ ਨੁਮਾਇੰਦਾ ਵੀ ਪਹੁੰਚਿਆ ਪਰ ਅੱਜ ਲੱਗਦਾ ਨਹੀਂ ਸਾਬ ਜੀ ਬੀਸ ਮੀਟਿੰਗ ਨਹੀਂ ਮੈਂ ਮੈਂ ਤਾਂ ਚਲੋ ਮੈਂ ਤਾਂ ਇਹ ਕਹਿਣਾ ਚਾਹੁੰਦਾ ਜਿਹਦਰ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਕਿ ਇੱਥੇ ਘੱਟੋ-ਘੱਟ ਕੋਈ ਕੰਟਰੋਲ ਰੂਮ ਹੋਵੇ ਹਰ ਸੰਸਥਾ ਦਾ ਇੱਥੇ ਪਤਾ ਹੋਵੇ ਕਿਹੜੇ ਨੂੰ ਕਿੰਨਾ ਫੰਡ ਆਇਆ ਕਿੰਨਾ ਰਸਨਾ ਇਹਦੇ ਕਿੰਨਾ ਅੱ ਕਰੋੜ ਆ ਗਿਆ 2 ਕਰੋੜ ਆ ਗਿਆ ਮਰੇ 20 ਲੱਖ ਬੰਦੇ ਆ ਬਾਕੀ ਪਤਾ ਨਹੀਂ ਕਿੱਧਰ ਜਾਂਦਾ ਜੁਹਦਾ ਨਹੀਂ ਹੁਣ ਤਾਂ ਕੋਈ ਐ ਅਜੇ 50 ਤਾਂ ਮੈਨੂੰ ਫੋਨ ਕਰਦੇ ਆ ਭਾਈ ਲੱਖ ਭੇਜਣਾ 2 ਲੱਖ ਮਾ ਨਾ ਮੇਰੀ NGO ਦਾ ਨਾਮ ਹੈ ਕੰਮ 'ਚ ਪੈਣਾ ਮੈਂ ਕੋਲੇ ਦਲਾਲੇ ਜਮੂਨੀ ਕਾਲਾ ਕਰਾਉਣਾ ਤੁਸੀਂ ਜੇ ਭੇਜਣਾ ਤਾਂ ਸਿੱਧਾ ਪਿੰਡਾਂ ਦੇ ਵਿੱਚ ਡਿਊਟੀਆਂ ਲਾਓ ਮੁੰਡਿਆਂ ਦੀ ਉਹਨਾਂ ਨੂੰ ਕਹੋ ਵੀ ਪੜਤਾਲ ਕਰਕੇ ਪੈਸੇ ਸਿੱਧੇ ਲਾਓ ਨੀ ਫਲਾਨੀ ਜਿਹੇ ਬੰਦੇ ਨੂੰ ਭੇਜਣਾ ਫਲਾਨੇ ਨੂੰ ਭੇਜਦਾ ਮੈਂ ਜੇ ਉਨਨੀ ਲਹਾਣੀਆਂ ਲਹਾਈ ਜਾਓ ਤੁਸੀਂ ਸਿੱਧਾ ਅੱਗੇ ਤੱਕ ਭੇਜ ਦਿਓ ਫੇਰ ਵੀ ਤੁਹਾਡੇ ਤੇ ਇਲਜ਼ਾਮ ਲੱਗਦੇ ਉਹ ਭਾਈ ਮੈਂ ਤਾਂ ਹੈ ਹੀ ਨਹੀਂ ਇਹ ਕੰਮ ਅੱਛਾ ਨਾ ਪੰਜੀ ਲੈਣੀਆਂ ਨਾ ਮੈਂ ਬੰਨਣੀਆਂ ਤੇ ਨਾ ਮੇਰੇ ਗਜ਼ਾਇਸ਼ ਆ ਵੀ ਮੈਂ 50000 ਜਾ ਕੇ ਤੇ ਗੱਲ ਹੱਲਾ ਲੈਣ ਦੇ ਦੂੰਗਾ ਮੈਂ ਤਾਂ ਮਾਤੜ ਛੋਡੇ ਵਰਗਾ ਬੰਦਾ ਠੀਕ ਹੈ ਮੈਂ ਮੈਂ ਕਹਿੰਦਾ ਮੈਂ ਬੰਨਾਂ ਵਾਲਾ ਬੰਦਾ ਪਹਿਲਾਂ ਮਤੋਸ਼ਮਾਨ ਦੀ ਜਿਹੜੇ ਡਾਈਨਿੰਗ ਇੰਡਸਟਰੀ ਦੇ ਪ੍ਰਧਾਨ ਇਹਨਾਂਗੇ ਚ ਬਹਿਸ ਹੋਈ ਸੀ ਤੁਹਾਨੂੰ ਸਿੱਧੇ ਤੌਰ ਤੇ ਬਲੈਕ ਮੀਲਰ ਦੱਸਿਆ ਗਿਆ ਉਹ ਮੈਂ ਕਹਿੰਦਾ ਦੱਸੋ ਰਾ ਸਹੀ ਮੈਂ ਕਿੱਥੇ ਬਲੈਕ ਮੀਲਰ ਆ ਮੈਂ ਕਿਸੇ ਚਾਹ ਦਾ ਕੱਪ ਹੀ ਪੀਤਾ ਜਿਹੜਾ ਬੰਦਾ ਪਿਛਲੇ 4-5 ਸਾਲ ਤੋਂ ਲਗਾਤਾਰ ਰੌਲਾ ਪਾ ਰਿਹਾ ਹੈ ਵੀ ਬੁੱਢੇ ਦਰਿਆ 'ਚ ਜ਼ਹਿਰਾਂ ਪਾਤੀਆਂ ਸਤਲੋ ਜ਼ਹਿਰਾਂ ਪਾ ਕੇ ਮਾਰਤਾ ਦੱਖਣੀ ਮਾਲਵਾ ਸਾਰਾ ਰਾਜਸਥਾਨ ਤੱਕ ਦੇ ਲੋਕ ਮਾਰ ਲੇ 7 ਮਹੀਨੇ ਸੀ ਘਰੇ ਨਹੀਂ ਬੜੇ ਪਿੰਡੋਂ ਪਿੰਡੀ ਗਏ ਹੂੰ ਇੱਕ ਇੱਕ ਪ੍ਰਿੰਟ 80-80% ਕਾਲਾ ਪੀਲਿਆ ਕੈਂਸਰ ਟੀਵੀ ਪਤਾ ਨਹੀਂ ਕਿਹੜੇ ਕਿਹੜੇ ਜਾਂਦੇ ਜਵਾਕਾਂ ਨੂੰ ਕਿਸੇ ਦੇ ਦਿਲ 'ਚ ਸਰਾਖ ਹੈ ਕਿਸੇ ਦਾ ਮੂੰਹ ਦਾ ਕੈਂਸਰ ਹੈ ਉਹਨਾਂ ਲੋਕਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਉਹ ਨਹੀਂ ਉੱਠ ਰਹੇ ਉਹ ਕਹਿੰਦੀ ਇਹਨਾਂ ਨੂੰ ਸਿਰਫ ਸਾਡੀਆਂ ਬੇਪੜੀਆਂ ਇਸ ਕਰਕੇ ਦੇਖਦੀਆਂ ਅਸੀਂ ਕੱਲੀਆਂ ਡਾਈੰਗਾਂ ਦੀ ਗੱਲ ਨਹੀਂ ਕਰਦੇ ਅਸੀਂ ਜਿੰਨੀਆਂ ਇਲੈਕਟ੍ਰੋਪ੍ਰਿੰਟ ਹੈਗੀਆਂ ਇੰਡਸਟਰੀ ਆ ਜਿੰਨਾਂ ਉਹਦੇ ਗੋਹਾ ਹੁਣ ਬਾਬਾ ਸੀਚੇ ਵਾਲਾ ਕੱਲਾ ਗੋਹਾ ਚੱਕ ਕੇ ਮੁੜਿਆ ਡੈਰੀਆਂ ਦਾ ਉਹ ਇੰਡਸਟਰੀ ਦੀ ਗੱਲ ਕਿਉਂ ਨਹੀਂ ਕਰਦਾ ਕੈਮੀਕਲ ਦੀ ਗੱਲ ਕਿਉਂ ਨਹੀਂ ਕਰਦਾ ਜਿਹੜੀ ਪਾਣੀ ਜੋ ਨਿਕਲ ਨਹੀਂ ਨਹੀਂ ਟ੍ਰੀਟ ਹੀ ਨਹੀਂ ਹੋ ਰਹੀ ਹੋ ਹੀ ਨਹੀਂ ਸਕਦੀ ਜਿੰਨੀਆਂ ਮਰਜ਼ੀ ਤੁਸੀਂ ਟ੍ਰੀਟਮੈਂਟ ਪਲਾਟ ਲਾ ਲਓ ਮਸ਼ੀਨਾਂ ਨਾਲ ਸਾਫ਼ ਕਰ ਲਓ ਉਹਦੀ ਅਸੀਂ ਗੱਲ ਕਰਦੇ ਆ ਉਹਨੂੰ ਮਤਲਬ ਸੇਕ ਲੱਗਦਾ ਉਹ ਬੰਦਾ ਕਹਿੰਦਾ ਮੈਂ ਕਹਿੰਦਾ ਯਾਰ ਇੱਥੇ ਗੁਰੂ ਘਰ ਖੜੇ ਆ ਕੋਈ ਬੰਦਾ ਇੱਕ ਪਾਹੇ ਦਾ ਸਾਫ਼ਤ ਕਾਲੇ ਵੀ ਲੱਖੇ ਨੇ ਕਿਸੇ ਕੇ ਬੰਦੇ ਨੂੰ ਖਾਦਾ ਮੇਰਾ ਸਿਰ ਸੁੱਡੀਆਂ ਜੁੱਤੀਆਂ ਹੋਣਗੀਆਂ ਠੀਕ ਹੈ ਕਹਿਣਾ ਬਹੁਤ ਸੌਖਾ ਬਾਈ ਮੇਰੇ ਕੋਲ ਸਿੱਧੀਆਂ ਹੀ ਗੱਲਾਂ ਨੇ ਚੰਗਾ